ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਇਹ ਕੌਮ ਦੀ ਜਥੇਬੰਦੀ ਹੈ, ਸਾਡੀ ਯਾਰ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਇੱਕ ਨੂੰ ਸੁਨੇਹਾ ਦੇ ਦਿੰਦੇ, ਪਾਰਟੀ ਦਾ ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ।